ਗੋਪੀ, ਅੱਜ ਵੇਖ ਲਾ, ਅਗਲਾ ਵਕਤੇ ਤਿਆਰ ਹੋ ਗਿਆ। ਹੁਣ ਲੰਗਰ ਦੀ ਸਮਾਪਤੀ ਹੋ ਗਈ ਹੈ ਤੇ ਹੁਣ ਸਾਰੇ ਜਾਣੇ ਭੁੱਗਾ ਲਾ ਕੇ ਤੇ ਅੱਗ ਸੇਕਣ ਡੇ ਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕਿਵੇਂ ਜੀ ਸਾਰੇ? ਉਮੀਦ ਹੈ ਠੀਕ ਠਾਕ ਹੋਵੋਗੇ। ਲਓ ਜੀ, ਮਾਰਨਿੰਗ ਟਾਈਮ ਚਾਹ ਬਣਦੀ ਪਈ ਆ ਤੇ ਸਵੇਰ ਹੀ ਅੱਜ ਬਲੌਗ ਸਟਾਰਟ ਕਰ ਦਿੱਤਾ ਸੀ। ਕਾਫੀ ਦਿਨਾਂ ਤੋਂ ਬਲੌਗ ਨਹੀਂ ਸੀ ਪਾਇਆ ਕਿਉਂਕਿ ਤਬੀਅਤ ਤਬੀਅਤ ਨਾ ਠੀਕ ਹੋਣ ਕਰਕੇ ਬਲੌਗ ਸ਼ੂਟ ਨਹੀਂ ਸੀ ਕੀਤਾ ਤੇ ਅੱਜ ਬਲੌਗ ਪਾ ਰਹੇ ਹਾਂ। ਉਮੀਦ ਹੈ ਕਿ ਤੁਹਾਨੂੰ ਜ਼ਰੂਰ ਪਸੰਦ ਆਵੇਗਾ।
ਗੋਪੀ, ਅੱਜ ਵੇਖ ਲਾ, ਅਗਲਾ ਵਕਤੇ ਤਿਆਰ ਹੋ ਗਿਆ।
ਪਹਿਲਾਂ ਤੇ ਬੰਦਿਆਂ ਦੀ ਹਾਜ਼ਰੀ ਲਾਉਣੀ ਉੱਥੇ ਜਾ ਕੇ।
ਉਹ ਸੱਚ ਕੱਲ ਦੀ ਵੀ ਨਹੀਂ ਲਾਈ ਹੈਗੀ।
ਕੱਲ ਦੀ ਲਾ ਦੇ, ਉਹ ਕਾਲਾ ਗਿਆ ਸੀ ਕੱਲ।
ਦਿਲ, ਚਾਹ ਪੀ ਲਾ।
ਕਾਲਾ ਤੇ ਉਹ ਦੂਜਾ ਗੋਪਾ ਨਹੀਂ ਗਿਆ
ਉੱਠੋ ਉੱਠੋ। ਉੱਠੋ।
ਹੈ ਮਾਮਾ?
ਹੂੰ।
ਗੋਪਾ ਕਾਲਾ ਗਿਆ ਸੀ ਤੇ ਵੀਰ
ਹੂੰ। ਹੂੰ। ਉੱਪਰ ਦੂਜੀ ਜੈਕਟ ਪਾ ਲਾ।
ਤੇ
ਪ੍ਰਿੰਸ।
ਪ੍ਰਿੰਸ।
ਪ੍ਰਿੰਸ ਵੀ ਨਾਲ ਲੱਗਾ ਹੈ ਬਾਬੇ ਦਾ ਮੁੰਡਾ।
ਹੂੰ।
ਅੱਜ ਜਲਦੀ ਜਲਦੀ ਅਗਲਾ ਤੇ
ਬਾਬਾ ਆਪ ਜਾਂਦਾ ਰਿਹਾ, ਰੋਜ਼ ਜਾਂਦਾ ਰਿਹਾ, ਮੇਰੇ ਮੁੰਡੇ ਨੂੰ ਵੀ ਲਾ ਲਓ।
ਆਹ।
ਹਾਂ।
ਹੂੰ। ਮੈਂ ਕਿਹਾ ਹੁਣੇ ਤਿਆਰ ਹੋ ਗਿਆ ਸਗੋਂ ਸਹੀ ਆ, ਮੁੜ ਕੇ ਤੇ ਇਹਨੇ ਕੱਪੜੇ ਵੀ ਨਹੀਂ ਪਾਉਣੇ।
ਤੇਰੇ ਹਿਸਾਬ ਨਾਲ ਕਿੰਨਾ ਕੁ?
ਲੰਗਰ ਮੈਂ ਕਿਆ ਬਣੇਗਾ?
ਦਾਲ, ਫੁਲਕਾ, ਚਾਵਲ, ਮੀਠਾ ਚਾਵਲ, ਫੀਕਾ ਚਾਵਲ,
ਹੂੰ ਹੂੰ।
ਮਟਰ ਪਨੀਰ।
ਮਟਰ ਪਨੀਰ,
ਹੂੰ। ਅੱਜ ਵਾ ਜੀ ਖੀਰ ਵੀ ਬਣਨੀ ਆ।
ਖੀਰ। ਖੀਰ ਵੀ ਬਣਨੀ।
ਅੱਜ ਆ ਜੀ ਤੇਰਾਂ ਪੋਹ ਤੇ ਅੱਜ ਬਾਬਾ ਜੀ ਦਾ ਲੰਗਰ ਆ। ਘਰ ਦੇ ਵਿੱਚ ਹਰ ਸਾਲ ਦੀ ਤਰ੍ਹਾਂ ਲੰਗਰ ਲਗਾਇਆ ਜਾਊਗਾ ਤੇ ਹਲਵਾਈ ਬਾਹਰ ਲੱਗੇ ਨੇ।
ਉਹ ਆ ਜਾਣਾ ਈ ਕਾਪੀਰਾਈਟ। ਜਲੇਬੀ ਹਟ ਚ
ਬਾਹਰ ਧੁੰਦ ਵੀ ਬੜੀ ਆ, ਠੰਡ ਬਹੁਤ ਜ਼ਿਆਦਾ ਬਾਹਰ।
ਚੱਲ ਉੱਠ।
ਸ਼ਹੀਦੀ ਦਿਹਾੜਿਆਂ ਦੇ ਵਿੱਚ ਜਿਹੜਾ ਲੰਗਰ ਲਗਾਇਆ ਜਾਂਦਾ ਤੇਰਾਂ ਪੋਹ ਵਾਲੇ ਦਿਨ, ਅੱਜ ਉਹ ਹਰ ਸਾਲ ਦੀ ਤਰ੍ਹਾਂ ਅੱਜ ਵੀ ਲਗਾਇਆ ਜਾਊਗਾ। ਇਹ ਤਿਆਰੀ ਹੋ ਗਈ ਆ ਤੇ ਆਪਾਂ ਪੀਂਦੇ ਪਏ ਆ ਚਾਹ ਪਾਣੀ ਅਜੇ।
ਪਹਿਲਾਂ ਉਹਨਾਂ ਨੂੰ ਕੰਮ ਲਾਇਆ।
ਪਰਨਾ ਇੰਨਾ ਲੱਗਣ ਡਿਆ, ਸਹੀ ਵੱਜਾ ਹੋਊਗਾ ਹਨਾ ਗੋਪੀ?
ਹਾਂ।
ਹੈਂ?
ਪਰਨਾ ਨਹੀਂ ਨਾ ਸਹੀ ਵੱਜਾ।
ਹਾਂ, ਫੇਰ ਵੱਲਣਾ।
ਨਹੀਂ, ਤੂੰ ਬੰਦੇ ਕੰਮ ਲਾ ਕੇ ਤੇ ਆ ਜਾ।
ਨਹੀਂ, ਬੰਦੇ ਨੀ ਪਾਪਾ, ਅੱਜ ਛੁੱਟੀ ਕਰਾਉਣੀ ਬੰਦਿਆਂ ਦੀ।
ਲੋ ਜੀ, ਹੁਣ ਆਪਾਂ ਵੀ ਚਾਹ ਪਾਣੀ ਪੀਏ।
ਹਾਂ।
ਆ ਛੁੱਟੀ ਕਰ ਦੇਣੀ ਸਾਰਿਆਂ ਨੂੰ।
ਅੱਜ ਛੁੱਟੀ ਕਰਾ।
ਚਾਹ ਪਾਣੀ ਪੀਏ ਤੇ ਫਿਰ ਮਿਲਦੇ ਆ ਤੁਹਾਨੂੰ।
ਲਓ ਜੀ, ਬਾਬਾ ਜੀ ਦੇ ਨਾਮ ਤੇ ਕੜਾਹ ਪ੍ਰਸ਼ਾਦ ਦੀ ਦੇਗ ਬਣਦੀ ਪਈ ਆ ਤੇ ਠੰਡ ਬਹੁਤ ਜ਼ਿਆਦਾ ਕਿਉਂਕਿ ਸ਼ਹੀਦੀ ਦਿਹਾੜੇ ਚੱਲਦੇ ਪਏ ਨੇ ਤੇ ਤੇਰਾਂ ਪੋਹ ਦਾ ਦਿਨ ਵਾ ਤੇ ਅੱਜ ਧੁੰਦ ਵੀ ਬਹੁਤ ਜ਼ਿਆਦਾ, ਲੱਥਣ ਦਾ ਤਾਂ ਉਮੀਦ ਨਹੀਂ ਹੈਗੀ ਵੈਸੇ ਤੇ ਹੋ ਸਕਦਾ ਲੱਥ ਵੀ ਜਾਵੇ। ਤੇ ਅੱਜ ਘਰ ਵਿੱਚ ਲੰਗਰ ਆ ਹਲਵਾ ਤੇ ਹਲਵਾਈ ਜਿਹੜੇ ਲੰਗਰ ਤਿਆਰ ਕਰਦੇ ਪਏ ਨੇ ਤੇ ਸਾਰੇ ਆਪੋ ਆਪਣੇ ਕੰਮਾਂ ਨੂੰ ਲੱਗੇ ਹੋਏ ਨੇ। ਤੇ ਇੱਧਰ ਕੜਾਹ ਪ੍ਰਸ਼ਾਦ ਦੀ ਦੇਗ ਵੀ ਤਿਆਰ ਹੋ ਗਈ ਆ। ਤੇ ਧੁੰਦ ਵੇਖੋ, ਚੈੱਕ ਕਰੋ ਧੁੰਦ। ਅੱਜ ਲੱਗਦਾ ਨਹੀਂ ਵੀ ਧੁੱਪ ਲੱਗੂਗੀ। ਤੇ ਅੱਜ ਸ਼ਹੀਦੀ ਦਿਹਾੜਿਆਂ ਦੇ ਵਿੱਚ ਘਰ ਦੇ ਵਿੱਚ ਲੰਗਰ ਕਰਵਾਇਆ ਜਾਊਗਾ ਹਰ ਸਾਲ ਦੀ ਤਰ੍ਹਾਂ, ਤੇ ਫਿਰ ਭੋਗ ਲਗਾ ਕੇ ਸੰਗਤਾਂ ਵਿੱਚ ਵਰਤਾਇਆ ਜਾਵੇਗਾ।
ਵਾਹਿਗੁਰੂ ਗਰਮ ਜੇ।
ਕਹਿੰਦਾ ਬੱਤੀ ਆ ਗਈ, ਪੱਠੇ ਕੁਤਰ ਕੇ ਆਉਂਦਾ।
ਉਹਨੂੰ ਕਹੇ ਕਾਗਜ਼ੀ ਪੰਡ ਲਿਆ ਦੇ।
ਕੀ ਗੱਲ, ਉਹਨੇ ਅੱਗ ਦਾ ਬਿਜ਼ਨਸ ਕੀਤਾ?
ਹੋਰ।
ਹੈ ਸੱਚੀ?
ਆਪਣੀ ਯਾਰ ਅਸੀਂ ਇੰਨਾ ਕਰਦੇ ਹਾਂ।
ਉਹਦੇ ਕੋਲ ਹੈ ਹੀ ਨਹੀਂ।
ਕਰਦਾ ਨੇ ਕਿਰਪਾਨ ਹੀ ਆ ਤੇਰੀਆਂ।
ਸਾਡੇ ਵੱਡੇ ਬਾਜੀ ਬਾਬਾ ਲਵ ਦਾ ਤੁਹਾਡੇ ਦਰਬਾਰ।
ਸਮਾਪਤੀ ਹੋ ਗਈ ਹੈ ਹੁਣ। ਭਾਂਡਾ ਛੰਨਾ ਸਭ ਜਿਹੜਾ ਸਾਫ਼ ਹੋ ਗਿਆ। ਹੁਣ ਲੰਗਰ ਦੀ ਸਮਾਪਤੀ ਹੋ ਗਈ ਹੈ ਤੇ ਹੁਣ ਸਾਰੇ ਜਾਣੇ ਭੁੱਗਾ ਲਾ ਕੇ ਤੇ ਅੱਗ ਸੇਕਣ ਡੇ ਆ ਤੇ ਗੱਪਾਂ ਉਹ ਓਹ ਹੋ ਹੋ ਗੱਪਾਂ ਮਾਰਨ ਡੇ।
ਉਹ ਪਰੇ ਲਾ ਮੋਟਰਸਾਈਕਲ, ਉਹ ਟਰੈਕਟਰ ਕੱਢਣਾ ਉਹਨੇ
ਕਿੰਨੇ ਉਹ
ਗੋਪੀ ਨੇ।
ਆ ਮੈਨੂੰ ਪਤਾ ਲੱਗਦਾ ਕਾਲਾ ਜਿਹਾ ਕਿੱਥੇ ਫਿਰਨ ਡਿਆ ਸੀ।
ਕਿੱਥੇ ਫਿਰਨ ਡਿਆ ਸੀ?
ਕੀ ਪਤਾ ਕਿੱਥੋਂ ਆਇਆ ਏ, ਕਿੱਥੋਂ ਆਇਆ ਮੈਂ ਕਿਹਾ ਵੀ।
ਉਹ ਮੌਲ ਚ ਗਏ।
ਤੇ ਕੀ ਲਿਆਂਦਾ ਮਾਲ ਚੋਂ, ਕੀ ਲਿਆਂਦਾ ਹੁਣ? ਲੈ ਤੂੰ ਤੇ ਬੜਾ ਆਪਣੇ ਆਫਰ ਲੱਗੇ, ਆਫਰ ਲੱਗੇ ਹੁਣ।
ਤੇ ਕਰਦੀ ਆ ਜਿਓ ਕਿਸੇ ਦਿਨ ਉੱਥੇ।
ਉਹ ਤੇ ਜਲਸਾ ਲੱਗਾ।
ਬਥੇਰੇ ਲੱਗੇ ਜਲਸਾ।
ਇੱਥੇ ਬਹਿ ਕੇ ਗੱਪਾਂ ਮਾਰੀ।
ਹਾਂ ਹਾਂ, ਉਹ ਰੁਕ ਜਾ, ਰੁਕ ਜਾ, ਠੰਡਾ ਵਾ ਟਰੈਕਟਰ ਹੋ ਲੈਂਦੇ ਗਰਮ। ਮੈਂ ਛਤਰੀ ਦਾ ਕਰੋ
ਮਾਮੀ ਕਹਿੰਦੇ ਜਲਸਾ ਬੜਾ ਲੱਗਾ ਉੱਥੇ।
ਜੋਨੀ ਦੀ ਘਰ ਦੀ ਨੇ ਕਿੰਨਾ ਹੈਵੀ ਸੂਟ ਪਾਇਆ ਸੀ।
ਲੈ ਵਧੀਆ ਤੇ ਆਉਣ ਡਿਆ ਫੋਟੋ, ਸਗੋਂ ਹੀ ਟੌਰ ਮਾਰਦੀ ਆ।
ਆਹੋ, ਲਾਲ ਤੇ ਚਿੱਟੀ ਕੋਟੀ।
ਸਹੀ ਗੱਲ ਹਾਂ। ਇੱਧਰ ਮੇਰਾ ਪ੍ਰਾਹੁਣਾ ਵੇਖ ਕਿੱਦਾਂ ਬੈਠਾ ਵਿਚਾਰੇ ਨੂੰ, ਜਿੱਦਾਂ ਬਹੁਤੀ ਠੰਡ ਲੱਗਣ ਡਈ ਇਹਨੂੰ।
ਬਹੁਤੀ ਠੰਡ ਲੱਗਣ ਡਈ ਕਿ ਜਾਂ ਭੁੱਕੀ ਚੋਂ ਘਾਟਾ ਪੈ ਗਿਆ।
ਸਹੀ ਗੱਲ ਆ ਗੋਪੀ, ਤੇਰੀ ਇੱਕ ਗੱਲ ਮਾੜੀ, ਜਦੋਂ ਮੈਂ ਵੀਡੀਓ ਬਣਾਉਣ ਲੱਗ ਰਹੀ ਨਾ ਟਰੈਕਟਰ ਸਟਾਰਟ ਕਰ ਦਿੰਦਾ ਵਾ ਤਾਂ ਸਾਰੀ ਵੀਡੀਓ 'ਚ ਟੁਰ ਟੁਰ ਆਉਂਦਾ ਪੈਂਦਾ ਏ। ਜਾਂ ਡੋਡੀਆਂ ਲੈ ਕੇ ਆਓ, ਮੰਮੀ ਕੋ ਪੈਸੇ ਲੈ ਜਾਵੇ। ਇੱਥੇ ਬਹਿ ਕੇ ਚੱਬਦੇ ਆ ਧੂਵੇਂ ਤੇ। ਤੂੰ ਛੋਟਾ ਬੱਚਾ ਕਿਤੇ ਥੋੜਾ ਵੇਖ ਲੈ ਮਾਮਾ।
ਕਰ ਯਾਰ। ਆਈਫੋਨ ਵੀ ਠੀਕ ਕਰਾ ਲੈਣਾ।
ਲਓ ਜੀ, ਹੁਣ ਹਨੇਰਾ ਹੋ ਗਿਆ ਫੁੱਲ ਤੇ ਹੁਣ ਚੌਂਕੇ ਵਿੱਚ ਬਹਿ ਕੇ ਗੱਲਾਂ ਮਾਰਦੇ ਪਏ ਨੇ ਸਾਰੇ। ਤੇ ਹੁਣ ਇਸੇ ਬਲੌਗ ਦਾ ਇੱਥੇ ਐਂਡ ਕਰਦੇ ਹਾਂ ਤੇ ਨੈਕਸਟ ਬਲੌਗ ਲੈ ਕੇ ਫਿਰ ਮਿਲਦੇ ਹਾਂ। ਤੇ ਵੀਡੀਓ ਵਧੀਆ ਲੱਗਿਆ ਹੋਵੇ ਤਾਂ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ। ਤੇ ਜਿਹੜੇ ਨਿਊ ਨੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਦਿਓ, ਕਿਉਂਕਿ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਮਿਲ ਸਕੇ। ਤੇ ਇੱਕ ਹੋਰ ਨਵੀਂ ਵੀਡੀਓ ਦੇ ਨਾਲ ਫਿਰ ਮਿਲਾਂਗੇ, ਤਬ ਤੱਕ ਵਾਸਤੇ ਸਤਿ ਸ਼੍ਰੀ ਅਕਾਲ, ਬਾਏ ਬਾਏ।